ਹਲਕਾ ਗੁਰੂਹਰਸਹਾਏ ਦੇ ਪਿੰਡ ਮੋਹਨ ਕੇ ਉਤਾੜ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੁੱਤ ਵੱਲੋਂ ਮਾਂ ਦਾ ਕਤਲ ਕਰ ਦਿੱਤਾ ਗਿਆ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਮੋਹਨ ਕੇ ਉਤਾੜ ਦੀਆਂ ਹੈਗੀਆਂ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਉਸ ਦੀ ਮਾਂ ਵੀ ਮੰਜੇ ਤੇ ਪਈ ਹੋਈ ਹੈ ਤੇ ਰਿਸ਼ਤੇਦਾਰ ਵਿਰਲਾਪ ਵੀ ਕਰ ਰਹੇ ਆ ਤੇ ਨਾਲ ਹੀ ਉਹ ਨੌਜਵਾਨ ਦੱਸ ਵੀ ਰਿਹਾ ਕਿ ਮੈਂ ਤਾਂ ਮਾਤਾ ਨੂੰ ਕਿਉਂ ਮਾਰਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਹੈ ਜਿਸ ਵੱਲੋਂ ਆਪਦੀ ਮਾਂ ਦਾ ਕਤਲ ਕਰ ਦਿੱਤਾ ਗਿਆ ਹੈ। ਪਿੰਡ ਵਾਸੀਆਂ ਨੇ ਇਹ ਜਾਣਕਾਰੀ ਸਾਡੇ ਤੱਕ ਭੇਜੀ ਹੈਗੀ। ਪੂਰਾ ਮਾਮਲਾ ਕੀ ਹੈ, ਇਸ ਵੀਡੀਓ ਨੂੰ ਜਰਾ ਧਿਆਨ ਦੇ ਨਾਲ ਜਰੂਰ ਸੁਣ ਲਿਓ।
ਆਪਦੀ ਮਾਂ ਆਪ ਤੇ ਮਾਰੀ ਏ, ਕਿਉਂਕਿ ਮੇਰਾ ਭਰਾ ਮੇਰੇ ਆਖੇ ਨੀ ਲੱਗਦਾ, ਬੁੜੀ ਮੇਰੀ ਨਿਕਲ ਗਈ। ਹਾਲੋ 3 ਮਹੀਨੇ ਹੋ ਗਏ ਨੇ, ਮੇਰੀ ਧੀ ਤੂੰ ਉਧਰ, ਮੈਂ ਆਪਦੀ ਮਾਂ ਮਾਰੀ ਏ, ਮਾਰੀ, ਮੈਂ ਮਾਰੀ ਏ।
ਧੀ ਦਾ ਤੂੰ ਸਿਰ ਸੱਕਾ, ਜਿਹੜਾ ਮਾਂ ਦਾ ਨਹੀਂ ਸੱਕਾ ਬਣਿਆ। ਮਾਤਾ ਨੇ
ਔਰ ਮੈਂ ਨਹੀਂ ਤਾਂ 9 ਮਹੀਨੇ ਢਿੱਡ 'ਚ ਰੱਖਾ।
6 ਕਿੱਲੇ ਪੈਲੀ ਵਕਾਈ ਆ ਬੈਠੀ। ਇਹਦਾ ਉਹ ਬੈਠਾ ਹੀ ਭਰਾ ਮੇਰਾ ਜੰਗ, ਜਿਹਨੇ ਮੇਰੀ ਪੈਲੀ ਖਾਧੀ ਏ।
ਤੂੰ ਗਏ ਵੀ ਤੇਰੇ ਪੁੱਤਰ ਖੱਬਦੇ।
ਮੈਂ ਕਹਿੰਦਾ ਵੀ ਮੈਂ ਮਾਰਾ।
ਕੀ ਮਾਰਾ ਕੀ ਉਹ?
ਮੈਂ ਤਰਸੂਲ।
ਹੈਂ? ਸਿਰ 'ਚ ਠੋਕੀ ਉਹ?
ਹਾਂ।
ਤੇ ਮਾਰਤਾ ਹੀ। ਬਸ ਹੁਣ ਸੌਖਾ ਹੋ ਗਿਆ।
ਸੌਖਾ।
ਹੈਂ?
ਇਹ ਕਹਿੰਦੀ ਸੀ ਤੇਰੀ ਬੁੜੀ ਫੋਨ ਲਾਂਦੀ ਏ। ਹਾਂ। ਫੋਨ ਲਾਂਦੀ, ਨਿੱਕੀ ਵੀ ਕਹਿੰਦਾ ਸੀ।
ਅੱਛਾ।
ਟਪਾ ਦਿੱਤਾ।
ਟਪਾ ਦਿੱਤਾ ਜੀ। ਬਸ। ਨਿਬੜ ਗਿਆ ਕੰਮ ਹੁਣ। ਹੁਣ ਨਿਬੜ ਗਿਆ ਨਾ ਕੰਮ। ਉਹਦੇ ਕਰਕੇ।
ਕਹਿੰਦੇ ਸੀ।
ਅੱਛਾ, ਇੰਨੀ ਗੱਲ ਕਹਿਣ ਕਰਕੇ ਤੂੰ ਮਾਰਿਆ ਸੀ?
ਹਾਂ।
ਮਾਰਿਆ ਕੀ? ਕੀ ਮਾਰੇ?
ਕੀ ਠੋਕਾ ਕੀ ਸਿਰ 'ਚ?
ਮੈਂ ਨਹੀਂ ਮਾਰਾ, ਰੱਬ ਨੇ ਚੱਕੀ ਇਹਨੂੰ।